ਸਾਲ 1905। Allahabad ਦੇ ਛੋਟੇ ਜਿਹੇ ਕਸਬੇ ਵਿੱਚ ਮੰਦਰਾਂ ਦੀਆਂ ਘੰਟੀਆਂ ਅਤੇ ਨੰਗੇ ਪੈਰੀਂ ਖੇਡ ਰਹੇ ਬੱਚਿਆਂ ਦੀਆਂ ਚੀਕਾਂ ਦੀਆਂ ਆਵਾਜ਼ਾਂ ਨਾਲ ਆਕਾਸ਼ ਗੂੰਜ ਰਿਹਾ ਸੀ। ਉਹਨਾਂ ਵਿੱਚੋਂ ਇੱਕ ਮੁੰਡਾ ਸੀ ਜੋ ਬਾਕੀਆਂ ਤੋਂ ਵੱਖਰਾ ਜਾਪਦਾ ਸੀ। ਉਸ ਦਾ ਨਾਮ ਧਿਆਨ ਸਿੰਘ ਸੀ।
ਉਸ ਦੇ ਪਿਤਾ ਸਮੇਸ਼ਵਰ ਸਿੰਘ ਬ੍ਰਿਟਿਸ਼ ਭਾਰਤੀ ਫੌਜ ਵਿੱਚ ਸੇਵਾ ਕਰਦੇ ਸਨ। ਪਰਿਵਾਰ ਸਾਦਾ ਰਹਿੰਦਾ ਸੀ, ਅਕਸਰ ਇੱਕ ਛਾਉਣੀ ਤੋਂ ਦੂਜੀ ਛਾਉਣੀ ਵਿੱਚ ਜਾਂਦਾ ਰਹਿੰਦਾ ਸੀ। ਨੌਜਵਾਨ ਧਿਆਨ ਸਿੰਘ ਨੂੰ ਨਹੀਂ ਪਤਾ ਸੀ ਕਿ ਭਵਿੱਖ ਵਿੱਚ ਕੀ ਹੋਵੇਗਾ। ਉਸ ਨੂੰ ਸਿਰਫ ਸੂਰਜ ਦੇ ਹੇਠਾਂ ਆਜ਼ਾਦ ਦੌੜਨ ਦੀ ਖੁਸ਼ੀ, ਰੁੱਖਾਂ ਦੀਆਂ ਟਾਹਣੀਆਂ ਤੋਂ ਬਣੀਆਂ ਸੋਟੀਆਂ ਨਾਲ ਗੇਂਦ ਦਾ ਪਿੱਛਾ ਕਰਨ ਦੀ ਖੁਸ਼ੀ ਪਤਾ ਸੀ। ਉਹ ਸੁਭਾਅ ਤੋਂ ਸ਼ਾਂਤ ਸੀ, ਸ਼ੇਖੀ ਮਾਰਨ ਜਾਂ ਧਿਆਨ ਖਿੱਚਣ ਵਾਲਾ ਨਹੀਂ ਸੀ। ਪਰ ਜਦੋਂ ਉਸਨੇ ਆਪਣੇ ਹੱਥ ਵਿੱਚ ਸੋਟੀ ਫੜੀ ਤਾਂ ਸਭ ਕੁਝ ਬਦਲ ਗਿਆ, ਜਿਵੇਂ ਗੇਂਦ ਤੇ ਸੋਟੀ ਦਾ ਉਸ ਨਾਲ ਕੋਈ ਪੁਰਾਣਾ ਰਿਸ਼ਤਾ ਹੋਵੇ।
ਇੱਕ ਦੋਸਤ ਨੇ ਇੱਕ ਵਾਰ ਛੇੜਿਆ ਸੀ।
"ਅਰੇ ਧਿਆਨ, ਤੂੰ ਇਸ ਤਰ੍ਹਾਂ ਖੇਡਦਾ ਹੈ ਜਿਵੇਂ ਗੇਂਦ ਤੈਨੂੰ ਸੁਣਦੀ ਹੋਵੇ।"
ਮੁੰਡਾ ਸਿਰਫ ਮੁਸਕਰਾਇਆ ਤੇ ਪਰ ਨਿਸ਼ਚਿਤ ਰਿਹਾ। ਉਸ ਕੋਲ ਅਜੇ ਸ਼ਬਦ ਨਹੀਂ ਸਨ, ਪਰ ਅੰਦਰੋਂ ਉਹ ਜਾਣਦਾ ਸੀ, ਹਾਕੀ ਸਿਰਫ ਇੱਕ ਖੇਡ ਨਹੀਂ ਸੀ। ਇਹ ਇੱਕ ਤਾਲ ਸੀ, ਇੱਕ ਸੰਗੀਤ ਸੀ ਅਤੇ ਉਸ ਨੂੰ ਇਸ ਨੂੰ ਵਜਾਉਣਾ ਹੀ ਸੀ।
16 ਸਾਲ ਦੀ ਉਮਰ ਵਿੱਚ ਧਿਆਨ ਆਪਣੇ ਪਿਤਾ ਵਾਂਗ ਫੌਜ ਵਿੱਚ ਸ਼ਾਮਲ ਹੋ ਗਿਆ। ਜ਼ਿੰਦਗੀ ਅਨੁਸ਼ਾਸਿਤ, ਸਖਤ ਅਤੇ ਡਿਊਟੀਆਂ ਨਾਲ ਭਰੀ ਹੋਈ ਸੀ। ਹਾਲਾਂਕਿ ਜਦੋਂ ਦੂਸਰੇ ਸੌਂਦੇ ਸਨ, ਉਹ ਆਪਣੀ ਹਾਕੀ ਲੈ ਕੇ ਇਕੱਲਾ ਅਭਿਆਸ ਕਰਦਾ ਸੀ। ਛਾਉਣੀ ਦੇ ਮੈਦਾਨ ਰਾਤ ਦੇ ਅਸਮਾਨ ਹੇਠ ਚੌੜੇ ਅਤੇ ਖਾਲੀ ਸਨ। ਕੋਈ ਫਲੱਡ ਲਾਈਟਾਂ ਨਹੀਂ ਸਨ, ਸਿਰਫ ਧਿਆਨ ਸਿੰਘ ਦੀ ਚਾਂਦੀ ਦੀ ਚਮਕ ਸੀ। ਉਹ ਡ੍ਰਿਬਲ ਕਰਦਾ ਅਤੇ ਦੌੜਦਾ ਜਦੋਂ ਤੱਕ ਪਸੀਨੇ ਨਾਲ ਉਸ ਦੀ ਵਰਦੀ ਭਿੱਜ ਨਹੀਂ ਜਾਂਦੀ। ਚੁੱਪ ਸਿਰਫ ਗੇਂਦ ਦੀ ਠੋਕਰ ਨਾਲ ਟੁੱਟੀ।
ਉਸ ਦੇ ਸਾਥੀ ਸਿਪਾਹੀ ਉਸ ਦੇ ਜਨੂੰਨ ਤੇ ਹੱਸਦੇ ਸਨ। ਉਹ ਉਸ ਨੂੰ ਚਾਂਦ, ਭਾਵ ਚੰਨ, ਕਹਿਣ ਲੱਗ ਪਏ ਕਿਉਂਕਿ ਉਹ ਹਮੇਸ਼ਾ ਇਸ ਦੀ ਰੌਸ਼ਨੀ ਵਿੱਚ ਖੇਡਦਾ ਸੀ। ਇਹ ਨਾਮ ਅਟਲ ਰਿਹਾ ਅਤੇ ਧਿਆਨ ਸਿੰਘ ਧਿਆਨ ਚੰਦ ਬਣ ਗਿਆ। 1920 ਵਿੱਚ ਹੁਣ ਭਾਰਤ ਵਿੱਚ ਹਾਕੀ ਧਿਆਨ ਖਿੱਚ ਰਹੀ ਸੀ। ਅੰਗਰੇਜ਼ ਇਸ ਨੂੰ ਭਾਰਤ 'ਚ ਮੌਜੂਦਾ ਰੂਪ 'ਚ ਲੈ ਕੇ ਆਏ, ਪਰ ਭਾਰਤੀ ਸ਼ੈਲੀ ਵੱਖਰੀ ਸੀ। ਉਹ ਬਹੁਤ ਤੇਜ਼, ਵਧੇਰੇ ਤਰਲ ਸੀ, ਯੁੱਧ ਵਾਂਗ। ਧਿਆਨ ਚੰਦ, ਜੋ ਹੁਣ ਇੱਕ ਸਿਪਾਹੀ ਹੈ, ਜਿੱਥੇ ਵੀ ਖੇਡਦਾ ਸੀ, ਉੱਥੇ ਵੱਖਰਾ ਦਿਖਾਈ ਦਿੰਦਾ ਸੀ।
ਫੌਜ ਦੇ ਟੂਰਨਾਮੈਂਟਾਂ ਵਿੱਚ ਉਸਨੇ ਅਜਿਹੇ ਗੋਲ ਕੀਤੇ ਜੋ ਤਜਰਬੇਕਾਰ ਅਫਸਰਾਂ ਨੂੰ ਵੀ ਹੈਰਾਨ ਕਰ ਦਿੰਦੇ ਸਨ।
ਉਸ ਦੀ ਡ੍ਰਿਬਲਿੰਗ ਅਵਿਸ਼ਵਾਸੀ ਜਾਪਦੀ ਸੀ, ਜਿਵੇਂ ਗੇਂਦ ਉਸ ਦੀ ਸੋਟੀ ਛੱਡਣ ਤੋਂ ਇਨਕਾਰ ਕਰ ਦਿੰਦੀ ਹੋਵੇ। ਦਰਸ਼ਕਾਂ ਨੂੰ ਲੱਗਦਾ ਸੀ ਕਿ ਉਸਨੇ ਗੂੰਦ ਜਾਂ ਕਿਸੇ ਹੋਰ ਚੀਜ਼ ਦੀ ਵਰਤੋਂ ਕੀਤੀ ਹੈ। ਵਿਰੋਧੀਆਂ ਨੇ ਆਬਜੈਕਸ਼ਨਸ ਵੀ ਕੀਤੇ।
ਨੀਦਰਲੈਂਡ ਦੇ ਇੱਕ ਮੈਚ ਵਿੱਚ ਅਧਿਕਾਰੀਆਂ ਨੇ ਉਸ ਦੀ ਸੋਟੀ ਤੋੜ ਦਿੱਤੀ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਕੀ ਇਸ ਵਿੱਚ ਚੁੰਬਕ ਹਨ। ਆਸਟ੍ਰੇਲੀਆ ਵਿੱਚ ਦਰਸ਼ਕ ਉਸ ਨੂੰ ਛੂਹਣ ਲਈ ਮੈਦਾਨ ਵਿੱਚ ਭੱਜੇ। ਜਾਪਾਨ ਵਿੱਚ ਲੋਕ ਉਸ ਦੇ ਲੰਘਦੇ ਸਮੇਂ ਜੱਕ ਗਏ। ਲੰਡਨ ਵਿੱਚ ਇੱਕ ਅਖਬਾਰ ਦੇ ਮੇਨ ਪੇਜ ਤੇ ਇੱਕ ਖ਼ਬਰ ਛਪੀ ਜਿਸ 'ਚ ਲਿਖਿਆ ਸੀ ਕਿ ਇਹ ਹਾਕੀ ਦਾ ਜਾਦੂਗਰ ਹੈ। ਉਸ ਦੀ ਪ੍ਰਤਿਭਾ ਨੂੰ ਚੋਣਕਾਰਾਂ ਦੇ ਕੰਨਾਂ ਤੱਕ ਪਹੁੰਚਣ ਵਿੱਚ ਬਹੁਤ ਸਮਾਂ ਨਹੀਂ ਲੱਗਿਆ। 1926 ਵਿੱਚ ਧਿਆਨ ਚੰਦ ਨੂੰ ਨਿਊਜ਼ੀਲੈਂਡ ਦੇ ਦੌਰੇ ਲਈ ਭਾਰਤੀ ਫੌਜ ਦੀ ਟੀਮ ਲਈ ਚੁਣਿਆ ਗਿਆ ਸੀ। ਉਸ ਦੌਰੇ ਨੇ ਸਭ ਕੁਝ ਬਦਲ ਦਿੱਤਾ। ਭਾਰਤ ਨੇ 21 ਮੈਚ ਖੇਡੇ ਅਤੇ 18 ਜਿੱਤੇ। ਧਿਆਨ ਚੰਦ ਨੇ ਇਕੱਲੇ 100 ਤੋਂ ਵੱਧ ਗੋਲ ਕੀਤੇ। ਅਖਬਾਰਾਂ ਨੇ ਉਸ ਨੂੰ ਸੋਟੀ ਵਾਲਾ ਜਾਦੂਗਰ ਕਿਹਾ। ਅਚਾਨਕ ਸ਼ਾਂਤ ਸਿਪਾਹੀ ਇੱਕ ਰਾਸ਼ਟਰੀ ਸਨਸਨੀ ਬਣ ਗਿਆ।
ਧਿਆਨ ਚੰਦ ਨੇ ਖੁਦ ਕਦੇ ਸ਼ੇਖੀ ਨਹੀਂ ਮਾਰੀ। ਉਹ ਅਕਸਰ ਕਹਿੰਦਾ ਸੀ, "ਮੈਂ ਸਿਰਫ ਇੱਕ ਸਿਪਾਹੀ ਹਾਂ।" ਉਹ ਨਿਮਰਤਾ ਨਾਲ ਆਪਣੇ ਤਗਮੇ ਪਹਿਨਦਾ ਸੀ, ਹਰ ਟੂਰਨਾਮੈਂਟ ਤੋਂ ਬਾਅਦ ਫੌਜ ਦੀ ਡਿਊਟੀ ਤੇ ਵਾਪਸ ਆ ਜਾਂਦਾ ਸੀ ਅਤੇ ਸਾਦਾ ਜੀਵਨ ਬਤੀਤ ਕਰਦਾ ਸੀ। 1926 ਅਤੇ 1948 ਦੇ ਵਿਚਕਾਰ ਧਿਆਨ ਚੰਦ ਨੇ ਆਪਣੇ ਕਰੀਅਰ ਵਿੱਚ 1000 ਤੋਂ ਵੱਧ ਗੋਲ ਕੀਤੇ। ਰਿਕਾਰਡ ਇੰਨਾ ਹੈਰਾਨ ਕਰਨ ਵਾਲਾ ਹੈ ਕਿ ਅੰਕੜਾ ਵਿਗਿਆਨੀ ਅਜੇ ਵੀ ਹੈਰਾਨ ਹਨ। ਉਸਨੇ ਭਾਰਤ ਨੂੰ ਤਿੰਨ ਓਲੰਪਿਕ ਸੋਨ ਤਗਮੇ ਦਿਵਾਏ ਅਤੇ ਦੇਸ਼ ਨੂੰ ਹਾਕੀ ਦੇ ਵਿਸ਼ਵ ਨਕਸ਼ੇ ਤੇ ਰੱਖਿਆ। ਫਿਰ ਵੀ ਉਸ ਦੇ ਲਈ ਸਭ ਤੋਂ ਵੱਡੀ ਖੁਸ਼ੀ ਮੈਡਲ ਨਹੀਂ ਸੀ, ਸਗੋਂ ਆਮ ਭਾਰਤੀਆਂ ਦੇ ਚਿਹਰੇ ਸਨ ਜੋ ਉਸ ਦੀਆਂ ਜਿੱਤਾਂ ਤੇ ਮਾਣ ਮਹਿਸੂਸ ਕਰਦੇ ਸਨ। ਇੱਕ ਸਮੇਂ ਜਦੋਂ ਭਾਰਤ ਅਜੇ ਵੀ ਬਸਤੀਵਾਦੀ ਸ਼ਾਸਨ ਦੇ ਅਧੀਨ ਜਕੜਿਆ ਹੋਇਆ ਸੀ, ਉਸ ਦੀ ਸੋਟੀ ਮਾਣ ਅਤੇ ਉਮੀਦ ਦਾ ਪ੍ਰਤੀਕ ਬਣ ਗਈ। 1928 ਦਾ ਸਾਲ ਐਮਸਟਰਡਮ ਓਲੰਪਿਕ ਆਇਆ। ਭਾਰਤ ਪਹਿਲੀ ਵਾਰ ਇੱਕ ਹਾਕੀ ਟੀਮ ਓਲੰਪਿਕ 'ਚ ਭੇਜ ਰਿਹਾ ਸੀ। ਖਿਡਾਰੀਆਂ ਨੇ ਸਾਦੇ ਚਿੱਟੇ ਕਮੀਜ਼ ਪਾਏ ਹੋਏ ਸਨ। ਕੋਈ ਚਮਕਦਾਰ ਸਪੋਰਟਸ ਕਿੱਟ ਨਹੀਂ ਸੀ, ਕੋਈ ਸਪਾਂਸਰ ਨਹੀਂ ਸੀ, ਸਿਰਫ ਉਹਨਾਂ ਦੇ ਦਿਲਾਂ ਵਿੱਚ ਭੁੱਖ ਸੀ। ਜਦੋਂ ਧਿਆਨ ਚੰਦ ਐਮਸਟਰਡਮ ਵਿੱਚ ਮੈਦਾਨ ਵਿੱਚ ਉਤਰੇ ਤਾਂ ਦੁਨੀਆ ਨੇ ਕਦੇ ਵੀ ਉਹਨਾਂ ਵਰਗਾ ਖਿਡਾਰੀ ਨਹੀਂ ਦੇਖਿਆ ਸੀ। ਉਹ ਡਿਫੈਂਡਰਾਂ ਦੇ ਪਿੱਛਾ ਕਰਨ ਨਾਲੋਂ ਤੇਜ਼ ਦੌੜਦੇ ਸਨ। ਉਹਨਾਂ ਦੀ ਸੋਟੀ ਉਹਨਾਂ ਦੇ ਸਰੀਰ ਦਾ ਵਿਸਥਾਰ ਸੀ। ਉਹ ਸ਼ਾਂਤ ਚਿਹਰੇ ਨਾਲ ਪਾਸ ਹੁੰਦੇ, ਡ੍ਰਿਬਲ ਕਰਦੇ ਸਨ ਅਤੇ ਗੋਲ ਕਰਦੇ ਸਨ। ਕਦੇ ਵੀ ਜਸ਼ਨ ਨਹੀਂ ਮਨਾਉਂਦੇ ਸਨ, ਸਿਰਫ ਸਿਰ ਹਿਲਾਉਂਦੇ ਸਨ ਜਿਵੇਂ ਇਹ ਰੂਟੀਨ ਹੋਵੇ। ਭਾਰਤ ਨੇ ਸੋਨ ਤਗਮਾ ਜਿੱਤਿਆ। ਉਹਨਾਂ ਨੇ ਸਿਰਫ ਜਿੱਤ ਹੀ ਨਹੀਂ ਪ੍ਰਾਪਤ ਕੀਤੀ, ਉਹਨਾਂ ਨੇ ਦਬਦਬਾ ਬਣਾਇਆ। ਟੀਮ ਨੇ ਟੂਰਨਾਮੈਂਟ ਵਿੱਚ 29 ਗੋਲ ਕੀਤੇ। ਧਿਆਨ ਚੰਦ ਸਟਾਰ ਸੀ, ਜਿਸ ਦੇ ਨਾਮ 14 ਗੋਲ ਸਨ। ਭਾਰਤ ਲਈ ਅਜੇ ਵੀ ਬ੍ਰਿਟਿਸ਼ ਸ਼ਾਸਨ ਅਧੀਨ ਸੀ। ਇਹ ਮਾਣ ਸੀ, ਸਬੂਤ ਸੀ ਕਿ ਇੱਕ ਬਸਤੀਵਾਦੀ ਰਾਸ਼ਟਰ ਦੁਨੀਆ ਨੂੰ ਪਛਾੜ ਸਕਦਾ ਹੈ। ਪਿੰਡਾਂ ਨੇ ਦੀਵੇ ਜਗਾਏ, ਭੀੜ ਨੇ ਉਹਨਾਂ ਦੇ ਨਾਮ ਦੇ ਜੈਕਾਰੇ ਗਜਾਏ। ਹਰ ਜਗ੍ਹਾ ਬੱਚੇ ਹਾਕੀ ਦੇ ਸੁਪਨੇ ਦੇਖਣ ਲੱਗੇ। ਧਿਆਨ ਚੰਦ ਸਿਤਾਰਾ ਬਣ ਗਿਆ।
1932 ਦੇ ਲਾਸ ਏਂਜਲਸ ਓਲੰਪਿਕ ਵਿੱਚ ਭਾਰਤ ਨੇ ਸੰਯੁਕਤ ਰਾਜ ਅਮਰੀਕਾ ਨੂੰ 24-1 ਦੀ ਸ਼ਰਮਸਾਰ ਹਾਰ ਦਿੱਤੀ। ਇਹ ਰਿਕਾਰਡ ਸਕੋਰ ਧਿਆਨ ਚੰਦ ਅਤੇ ਉਸ ਦੇ ਛੋਟੇ ਭਰਾ ਰੂਪ ਸਿੰਘ ਨੇ ਬਣਾਇਆ, ਜੋ ਟੀਮ ਵਿੱਚ ਸ਼ਾਮਲ ਹੋਏ ਸਨ। ਉਹਨਾਂ ਨੇ ਇੱਕ ਤੋਂ ਬਾਅਦ ਇੱਕ ਗੋਲ ਕੀਤੇ, ਜਿਵੇਂ ਕਿ ਉਹ ਵਿਹੜੇ ਵਿੱਚ ਖੇਡ ਰਹੇ ਹੋਣ।
1936 ਦੇ ਬਰਲਿਨ ਓਲੰਪਿਕ ਤੱਕ ਹਿਟਲਰ ਦਾ ਜਰਮਨੀ ਉੱਤੇ ਪੂਰਨ ਕਬਜ਼ਾ ਹੋ ਚੁੱਕਾ ਸੀ ਅਤੇ ਖੇਡਾਂ ਤੇ ਭਾਰੀ ਰਾਜਨੀਤਿਕ ਭਾਰ ਸੀ।
ਭਾਰਤੀ ਟੀਮ ਨੂੰ ਵਿਰੋਧੀ ਭੀੜ ਅਤੇ ਠੰਡ ਦੇ ਮੌਸਮ ਦਾ ਸਾਹਮਣਾ ਕਰਨਾ ਪਿਆ, ਪਰ ਧਿਆਨ ਚੰਦ ਸ਼ਾਂਤ ਰਿਹਾ। ਫਾਈਨਲ ਵਿੱਚ ਭਾਰਤ ਦਾ ਸਾਹਮਣਾ ਜਰਮਨੀ ਨਾਲ ਹੀ ਹੋਇਆ। ਖੁਦ ਅਡੋਲਫ ਹਿਟਲਰ ਸਟੇਡ ਵਿੱਚ ਬੈਠਾ ਸੀ, ਆਪਣੀ ਟੀਮ ਦੀ ਜਿੱਤ ਦੀ ਉਮੀਦ ਕਰ ਰਿਹਾ ਸੀ। ਜੋ ਹੋਇਆ, ਉਹ ਕਲਾਤਮਕਤਾ ਤੋਂ ਘੱਟ ਨਹੀਂ ਸੀ। ਭਾਰਤ ਨੇ 8-1 ਨਾਲ ਜਿੱਤ ਪ੍ਰਾਪਤ ਕੀਤੀ। ਧਿਆਨ ਚੰਦ ਬੇਆਰਾਮ ਜੁੱਤੇ ਸੁੱਟਣ ਤੋਂ ਬਾਅਦ ਨੰਗੇ ਪੈਰੀ ਮੈਦਾਨ ਵਿੱਚ ਖੇਡਿਆ, ਗੋਲ ਕੀਤੇ ਅਤੇ ਬਾਕੀ ਖਿਡਾਰੀਆਂ ਦੀ ਸਹਾਇਤਾ ਕੀਤੀ, ਜਿਵੇਂ ਕਿ ਡਿਫੈਂਡਰ ਮੌਜੂਦ ਹੀ ਨਾ ਹੋਣ। ਜਰਮਨ ਭੀੜ ਪਹਿਲਾਂ ਚੁੱਪ ਸੀ। ਕੁਝ ਸਮੇਂ ਬਾਅਦ ਜਰਮਨੀ ਪ੍ਰਸ਼ੰਸਕ ਉਸ ਦੇ ਲਈ ਜੈਕਾਰੇ ਗਜਾਉਣ ਲੱਗੀ। ਸਬੂਤ ਕਹਿੰਦੇ ਹਨ ਕਿ ਮੈਚ ਤੋਂ ਬਾਅਦ ਹਿਟਲਰ ਨੇ ਉਸ ਨੂੰ ਜਰਮਨ ਫੌਜ ਵਿੱਚ ਇੱਕ ਵੱਡੇ ਅਹੁਦੇ ਦੀ ਪੇਸ਼ਕਸ਼ ਕੀਤੀ। ਧਿਆਨ ਚੰਦ ਨੇ ਨਿਮਰਤਾ ਨਾਲ ਇਨਕਾਰ ਕਰ ਦਿੱਤਾ। ਹੁਣ ਧਿਆਨ ਚੰਦ ਬਾਰੇ ਚਰਚਾ ਹਰ ਜਗ੍ਹਾ ਹੋ ਰਿਹਾ ਸੀ।
1949 ਵਿੱਚ ਹਾਕੀ ਤੋਂ ਸੰਨਿਆਸ ਲੈਣ ਤੋਂ ਬਾਅਦ ਧਿਆਨ ਚੰਦ ਨੇ ਇੱਕ ਸ਼ਾਂਤ ਜੀਵਨ ਬਤੀਤ ਕੀਤਾ। ਉਸਨੇ ਕੋਚਿੰਗ ਦਿੱਤੀ, ਸਲਾਹ ਦਿੱਤੀ, ਪਰ ਪ੍ਰਸਿੱਧੀ ਤੋਂ ਦੂਰ ਰਿਹਾ। 1956 ਵਿੱਚ ਉਸ ਨੂੰ ਪਦਮ ਭੂਸ਼ਣ, ਭਾਰਤ ਦਾ ਤੀਜਾ ਸਭ ਤੋਂ ਉੱਚਾ ਨਾਗਰਿਕ ਸਨਮਾਨ ਮਿਲਿਆ।
ਪਰ ਕਈ ਸਾਲ ਇਕੱਲੇ ਰਹੇ। ਮੈਡਲਾਂ ਦੀ ਮਾਨਤਾ ਫਿੱਕੀ ਪੈ ਗਈ, ਪੈਸੇ ਦੀ ਘਾਟ ਹੋ ਗਈ ਅਤੇ ਭਾਰਤ ਦਾ ਨਾਇਕ ਝਾਂਸੀ ਦੀਆਂ ਗਲੀਆਂ ਵਿੱਚ ਲਗਭਗ ਭੁੱਲਿਆ ਹੋਇਆ ਤੁਰਿਆ ਰਿਹਾ। ਫਿਰ ਵੀ ਜਦੋਂ ਵੀ ਕੋਈ ਬੱਚਾ ਸੋਟੀ ਚੁੱਕਦਾ ਅਤੇ ਜਾਦੂ ਦਾ ਸੁਪਨਾ ਲੈਂਦਾ, ਧਿਆਨ ਚੰਦ ਦੀ ਆਤਮਾ ਜਿਉਂਦੀ ਰਹਿੰਦੀ। ਅੰਤ 3 ਦਸੰਬਰ 1979 ਨੂੰ ਜਾਦੂਗਰ ਨੇ ਆਖਰੀ ਸਾਹ ਲਿਆ। ਭਾਰਤ ਸੋਗ ਮਨਾ ਰਿਹਾ ਸੀ, ਪਰ ਉਸ ਦੀ ਕਹਾਣੀ ਪਹਿਲਾਂ ਹੀ ਦੰਤਕਥਾ ਵਿੱਚ ਬਦਲ ਚੁੱਕੀ ਸੀ। ਅੱਜ ਧਿਆਨ ਚੰਦ ਦਾ ਜਨਮਦਿਨ 29 ਅਗਸਤ ਭਾਰਤ ਵਿੱਚ ਰਾਸ਼ਟਰੀ ਖੇਡ ਦਿਵਸ ਵਜੋਂ ਮਨਾਇਆ ਜਾਂਦਾ ਹੈ। ਸਟੇਡੀਅਮ, ਪੁਰਸਕਾਰ ਅਤੇ ਸਕੂਲ ਉਸ ਦੇ ਨਾਮ ਨਾਲ ਜੁੜੇ ਹੋਏ ਹਨ, ਪਰ ਯਾਦਗਾਰਾਂ ਤੋਂ ਵੱਧ ਇਹ ਉਹ ਫੁਸਫੁਸਾਈਆਂ ਕਹਾਣੀਆਂ ਹਨ ਜੋ ਉਸ ਨੂੰ ਜ਼ਿੰਦਾ ਰੱਖਦੀਆਂ ਹਨ। ਉਹ ਮੁੰਡਾ ਜੋ ਚੰਦ ਦੀ ਚਾਂਦਨੀ ਹੇਠ ਖੇਡਿਆ, ਉਹ ਸਿਪਾਹੀ ਜੋ ਜਾਦੂਗਰ ਬਣਿਆ, ਉਹ ਆਦਮੀ ਜਿਸਨੇ ਦੁਨੀਆ ਨੂੰ ਭਾਰਤੀ ਹਾਕੀ ਅੱਗੇ ਝੁਕਾਇਆ। ਧਿਆਨ ਚੰਦ ਸਿਰਫ ਇੱਕ ਖਿਡਾਰੀ ਨਹੀਂ ਸੀ, ਉਹ ਇੱਕ ਲਹਿਰ, ਇੱਕ ਚਮਤਕਾਰ ਸੀ, ਇੱਕ ਯਾਦ ਦਿਵਾਉਂਦਾ ਸੀ ਕਿ ਸੱਚੀ ਮਹਾਨਤਾ ਦਿਖਾਵੇ ਨਾਲ ਨਹੀਂ, ਸਗੋਂ ਸਮਰਪਣ, ਅਨੁਸ਼ਾਸਨ ਅਤੇ ਖੇਡ ਪ੍ਰਤੀ ਪਿਆਰ ਨਾਲ ਆਉਂਦੀ ਹੈ। ਜਿਵੇਂ ਕਿ ਉਸ ਦੇ ਇੱਕ ਵਿਰੋਧੀ ਨੇ ਇੱਕ ਵਾਰ ਹੈਰਾਨੀ ਨਾਲ ਕਿਹਾ ਸੀ, "ਤੁਸੀਂ ਧਿਆਨ ਚੰਦ ਨੂੰ ਨਹੀਂ ਰੋਕ ਸਕਦੇ, ਤੁਸੀਂ ਸਿਰਫ ਉਸ ਨੂੰ ਦੇਖ ਸਕਦੇ ਹੋ।"
ਪਰ ਸਰਕਾਰ ਤੋਂ ਆਪਣੇ ਹੀਰੇ ਅੱਜ ਵੀ ਸਾਂਭੇ ਨਹੀਂ ਜਾ ਰਹੇ। ਜਿੰਨਾ ਸਮਾਂ ਉਹ ਖੇਡਦੇ ਨੇ, ਓਨਾ ਸਮਾਂ ਬੱਲੇ ਬੱਲੇ ਆ। ਬਾਅਦ 'ਚ ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਇੱਕ ਚੈਨਲ ਤੇ ਮਿਲਖਾ ਸਿੰਘ ਨੇ ਇੰਟਰਵਿਊ 'ਚ ਕਿਹਾ ਸੀ, ਧਿਆਨ ਚੰਦ ਭਾਰਤ ਰਤਨ ਦਾ ਹੱਕਦਾਰ ਸੀ, ਪਰ ਉਸ ਨੂੰ ਦਿੱਤਾ ਨਾ ਗਿਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਧੰਨਵਾਦ।